ਲਓ ਵੀ ਮਿੱਤਰੋ, ਤਿੰਨ ਵਹਿੜਾਂ, ਇੱਕ ਆ ਕੱਟੀ, ਜਵਾਂਦਰੂ ਦੋ ਹੀ ਥਣ ਆ। ਬਾਈ ਕਹਿੰਦਾ ਜੇ ਕੋਈ ਦੁੱਲ ਕੱਟੀ ਲੈਣ ਦਾ ਚਾਹਵਾਨ ਹੋਵੇ, ਜਵਾਂਦਰੂ ਦੋ ਹੀ ਥਣ, 22,000 ਦੀ। ਆ ਇਹਨੂੰ ਛੇਵਾਂ ਮਹੀਨਾ ਲੱਗਿਆ ਵਾ, ਪਹਿਲੇ ਸੂਏ ਇਹਨੇ ਸੂਣਾ, ਗੱਭਣ ਚੈੱਕ ਪਾਸ ਹੈ, ਛੇਵਾਂ ਮਹੀਨਾ ਲੱਗਿਆ ਵਾ। ਮੁੱਲ ਭਾਵੇਂ 40,000 ਕਰਾ ਲਓ, 23,000 ਦੀ। ਔਸਰ ਵੱਛੀਆਂ 20-20, 25-25 ਹਜ਼ਾਰ ਦੀਆਂ ਲੋਕੀ ਦਿੰਦੇ ਆ ਬਿਨਾਂ ਟੀਕਾ ਲੱਗੇ ਤੋਂ। ਇਹਦਾ ਛੇਵਾਂ ਮਹੀਨਾ ਲੱਗਿਆ ਵਾ, ਗੱਭਣ ਚੈੱਕ ਪਾਸ ਆ। ਆ 4 ਮਹੀਨੇ ਦੀ ਗੱਭਣ ਚੈੱਕ ਪਾਸ ਆ, ਦੂਜੇ ਸੂਏ ਨੇ ਸੂਣਾ, ਥਣ ਪਾਸ ਕਰਾ ਦੂਗੀ। 4 ਮਹੀਨੇ ਦੀ ਗੱਭਣ ਚੈੱਕ ਪਾਸ ਆ, ਦੇ ਦੇਣੀ ਆ ਇਹ 12,000 ਦੀ। ਤੇ ਆ 14 ਕਿਲੋ ਦੁੱਧ ਪਹਿਲਾਂ ਨੇ ਦਿੱਤਾ ਬਾਈ ਕਹਿੰਦਾ, 14 ਦੀ ਆਪਣੀ ਗਾਰੰਟੀ ਹੋਊ। 10 ਦਿਨਾਂ ਦੀ ਕੱਚੀ ਆ, ਦੂਜੇ ਸੂਏ ਸੂੰਦੀ ਆ। ਮੁੱਲ ਭਾਵੇਂ 50,000 ਕਰਾ ਲਓ, ਬਾਈ ਕਹਿੰਦਾ ਦੇ ਦੇਣੀ ਆ ਇਹ 36,000 ਦੀ। ਛੋਟੇ ਛੋਟੇ ਭਾ, ਇਹ ਇੰਨੇ ਇੰਨੇ ਭਾਅ 'ਚ ਕਿਹਨੇ ਦੇਣੀਆਂ? ਔਸਰ ਵੱਛੀਆਂ ਦਿੰਦਾ ਅਗਲਾ ਜਿੰਨੇ ਜਿੰਨੇ ਭਾਅ। ਜਿਵੇਂ ਆ 23,000 ਦੀ ਛੇਵਾਂ ਮਹੀਨਾ ਲੱਗਿਆ, ਆ 12,000 ਦੀ ਚੌਥਾ ਮਹੀਨਾ, ਚਾਰਾਂ ਦੀ ਗੱਭਣ ਚੈੱਕ ਪਾਸ ਹੈ, ਉਹ 36,000 ਦੀ 10 ਦਿਨਾਂ ਦੀ ਕੱਚੀ। 35 35, 36 36 ਹਜ਼ਾਰ ਦੀਆਂ 10-10 ਕਿਲੋ ਦੁੱਧ ਵਾਲੀਆਂ ਲੋਕੀ ਤੋਕੜਾਂ ਦਿੰਦੇ ਆ। ਤੇ ਇਹ 10 ਦਿਨਾਂ ਦੀ ਕੱਚੀ, ਲੰਗਿਆਣਾ ਨਵਾਂ ਪਿੰਡ ਆ। ਪੂਰੀ ਵੀਡੀਓ ਵੇਖਣੀ ਤਾਂ YouTube channel Himat TV ਤੇ ਅਪਲੋਡ ਹੋਈ, ਚੈਨਲ ਤੇ ਵੇਖ ਲਓ, ਉਹ 'ਚ ਸਾਰੇ ਪਸ਼ੂ ਤੋਰ ਕੇ ਵਿਖਾਏ ਆ। ਅੱਛਾ।